ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਜੀ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਲੱਗੇ ਅੱਜ ਦਾ ਬਲੌਗ ਆਪਾਂ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਸਾਨੂੰ ਇੰਨਾ ਪਿਆਰ, ਇੰਨਾ ਮਾਣ ਬਖਸ਼ਦੇ ਆ ਜੀ। ਉਮੀਦ ਆ ਤੁਸੀਂ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹੋਗੇ ਜੀ। ਪਹੁੰਚ ਗਿਆ ਜੀ ਸਾਡਾ ਮਿੱਤਰ ਮਕੈਨਿਕ ਤੇ ਫਰਿੱਜ ਵਾਲਿਆਂ ਨੂੰ ਫੋਨ ਕੀਤਾ ਤਾਂ ਅਸੀਂ, ਉਹਨਾਂ ਨੇ ਤਾਂ ਜਦੋਂ ਸਾਨੂੰ ਖਰਚਾ ਦੱਸਿਆ, ਮੇਰੇ ਯਾਰ ਚਰਨਜੀਤ ਦੀ ਨਿਕਲ ਗਈ ਤੁੱਕੀ। ਮੈਂ ਇਹਦੇ ਮੂੰਹ ਵੱਲ ਨੂੰ ਦੇਖਾਂ, ਇਹ ਮੇਰੇ ਮੂੰਹ ਵੱਲ ਨੂੰ ਦੇਖੇ। ਮੈਂ ਕਿਹਾ ਚਰਨਜੀਤ ਬਾਈ ਨੇ ਤਾਂ ਇੰਨਾ ਖਰਚਾ ਦੱਸਤਾ, ਇੰਨੇ ਦਾ ਤਾਂ ਆਪਾਂ ਫਰਿੱਜ ਕੋਈ ਹੋਰ ਵੀ ਲੈ ਸਕਦੇ ਹਾਂ। ਇਹ ਮੇਰੇ ਮੂੰਹ ਵੱਲ ਨੂੰ ਦੇਖੇ, ਇਹਨੂੰ ਕੋਈ ਗੱਲ ਨਾ ਆਵੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਆ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ।
ਮੈਨੂੰ ਇੱਕ ਗੱਲ ਦੱਸ, ਤੂੰ ਦਿਨ ਪਰ ਦਿਨ ਡਾਊਨ ਕਾਤੇ ਹੁੰਦੀ ਜਾਂਦੀ ਆਵਾਜ਼ ਤੋਂ? ਜਾਂ ਲੜਦੀਆਂ ਜਾਂ ਬਥੇਰਾ ਬੋਲਦੀਆਂ ਆ।
ਭਾਈ, ਤੇ ਲੜਦੇ
ਹੁਣ ਵੀ ਮਨਿੰਦਰ ਨੂੰ, ਹੋ ਮਨਿੰਦਰ ਦੇ ਡੈਡੀ, ਓਏ ਮਨਿੰਦਰ ਓਏ, ਉਹ ਲੰਘ ਗਿਆ ਓਏ।
ਮੈਂ ਤਾਂ ਨਹੀਂ। ਨਹੀਂ, ਆ ਨੁਕਸਾਨ ਕਰਿਆ ਦਿਖਾਇਓ ਮਾੜੇ ਵੀ ਕਾ- ਇਹ ਕਿਹੜੀ ਗੱਲ ਪਿੱਛੇ ਬੋਲਦੀ ਤੀ।
ਲੈ ਮੈਂ ਮੰਨੇ ਚੱਲਿਆ ਨਾ, ਟਿੱਕੀ ਟੁੱਟ ਗਈ ਤੇ ਕੋਈ ਗੱਲ ਨਹੀਂ।
ਮੇਰਾ ਦਿਮਾਗ ਤਾਂ ਨਹੀਂ ਹਿੱਲਿਆ। ਐਵੇਂ ਕਿਵੇਂ ਟੁੱਟ ਗਈ? ਮਿਹਨਤ ਮੇਰੀ ਵੀ ਤਾਂ ਦੇਖੋ ਤੁਸੀਂ।
ਉਹ ਚੱਲ ਕੋਈ ਨਹੀਂ, ਧੀ ਪੁੱਤਾਂ ਵਾਸਤੇ ਮਾਂ ਬਾਪ ਕਿਆ ਨਹੀਂ ਕਰਦੇ। ਅੱਜ ਦਾ ਨੁਕਸਾਨ ਜਿਹੜਾ ਉਹਨੇ ਹੁਣ ਕਰਿਆ ਉਹ ਕੌਣ ਭਰੂ?
ਉਹ ਤੁਸੀਂ।
ਹਾਂ ਫੇਰ ਉਹ ਬਾਪ ਭਰੂਗਾ। ਜੇ ਆਹ ਦੋ ਟਿੱਕੀਆਂ ਉਹ ਤੇ ਟੁੱਟ ਗਈਆਂ ਹੈ ਤਾਂ ਮੇਰੀ ਮਿਹਨਤ, ਜਿਹੜੀ ਮੈਂ ਮਿਹਨਤ ਕਰਕੇ ਫਰਿੱਜ ਚੱਕਿਆ ਤਾਂ ਉਹ
ਓਹੋ, ਮੈਨੂੰ ਵੀ ਤਾਂ ਦੁੱਖ ਆ ਮਨਿੰਦਰ ਡੈਡੀ। ਉਹ ਸਾਡਾ ਅਹ, ਜਿੱਦਾਂ ਭਾਈ ਐਡਾ ਬੜੀ ਰਕਮ ਕਹਿ ਕੇ ਵੀ ਤੇ ਕੰਮ ਉਹ ਮੈਨੂੰ ਦੌਰਾ ਪੈਣਾ, ਮੈਂ ਤੁਹਾਨੂੰ ਕਹਿ ਤਾ ਵੀ ਪੰਦਰਾਂ ਵੀਹ ਦਿਨ ਅਸੀਂ ਅੱਕਣੇ ਸਾਰ ਲੈਂਦੇ, ਸਿਆਲ ਚ ਸਰ ਜੂਗਾ ਹੋਰ ਕਿਆ।
ਨਹੀਂ ਤਾਂ ਸਰਨਾ। ਪਤਾ ਕਿਆ, ਹਾਲੇ ਗਰਮੀ ਬਹੁਤ ਆ, ਇੱਕ ਆਪਣੇ ਸੀਸਿਆਂ ਕਰਕੇ ਦੁੱਗਣੀ ਗਰਮੀ ਆ।
ਮੈਂ ਇੱਕ ਗੱਲ ਦੇਖਿਆ ਜੀ ਕੱਲ ਦਾ, ਕਹਿੰਦੇ ਹੁੰਦੇ ਆ ਵੀ ਆਪਾਂ ਨੂੰ ਕਿਸੇ ਚੀਜ਼ ਦੀ ਕੀਮਤ ਪਤਾ ਨਹੀਂ ਚੱਲਦੀ ਜਿੰਨਾ ਚਿਰ ਚੀਜ਼ ਵਿਗੜੇ ਨਾ, ਖਰਾਬ ਨਾ ਹੋਵੇ, ਖੋ ਨਾ ਜਾਵੇ, ਉਹਦੀ ਚੀਜ਼ ਦੀ ਕੀਮਤ ਫੇਰ ਪਤਾ ਲੱਗਦਾ।
ਤੇਰੀ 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 ਮੈਂ ਗੱਲ ਕੱਟਦਾ।
ਹਾਂ।
ਆਪਾਂ ਤਾਂ ਗੱਲ ਚੀਜ਼ ਦੀ ਕਰਦੇ ਆ।
ਹੂੰ।
ਅਹਿਮੀਅਤ ਲਾ ਲਾ ਮਾਂ ਬਾਪਾਂ ਦੀ, ਜਾਨਵਰ ਦੀ ਉਦੋਂ ਪਤਾ ਲੱਗਦੀ ਆ ਜਦੋਂ ਆਪਣੀ ਜ਼ਿੰਦਗੀ ਚੋਂ ਉਹ ਦੂਰ ਚਲੇ ਜਾਂਦੇ ਆ, ਹਨਾ?
ਹੂੰ। ਹੂੰ। ਮੇਰੀ ਤਾਂ ਗੱਲ ਸੁਣੋ, ਜਿੱਦਾਂ ਨਹੀਂ, ਜਿੱਦਾਂ ਹੁਣ ਪਾਣੀ ਕੱਲ ਦਾ ਮੈਂ ਪਾਣੀ ਢੋਂਦੀ ਉਧਰ ਤੋਂ, ਚਲੋ ਅੰਕਲ ਉਹਨਾਂ ਨੇ ਜਵਾਬ ਨਹੀਂ ਸਾਨੂੰ ਦਿੱਤਾ ਹੈਗਾ, ਫਰਿੱਜ ਲੱਗਿਆ ਉਹਨਾਂ ਦੇ ਦੂਜੇ ਸਟੀਲ ਵਾਲਾ ਜਿਹੜਾ ਬਾਜ਼ਾਰਾਂ 'ਚ ਲੱਗਿਆ ਹੁੰਦਾ।
ਮੈਂ ਮੰਨ ਚੀਜ਼ ਤਾਂ ਆਪਾਂ ਖਰੀਦ ਲੂੰਗੇ, ਠੀਕ ਹੋ ਗਈ ਚੀਜ਼। ਹੂੰ ਬਿਲਕੁਲ
ਪਰ ਮੈਂ ਕੱਲ ਦੀ ਪਾਣੀ ਢੋਂਦੀ, ਮੈਨੂੰ ਪਤਾ ਵੀ ਸਾਡੇ ਫਰਿੱਜ ਖਰਾਬ ਹੋਣ ਨਾਲ ਸਾਨੂੰ ਕਿੰਨਾ ਨੁਕਸਾਨ ਹੋਇਆ ਤੇ ਉਹਦੀ ਕੀਮਤ ਸਾਡੇ ਲਈ ਕਿਆ ਹੈ।
ਨੁਕਸਾਨ ਹੋ ਗਿਆ। ਕਿਆ ਮੈਂ ਉਹ ਤੈਨੂੰ ਦੱਸਦਾ ਵੀ ਚੀਜ਼ ਦੀ ਨਹੀਂ, ਆਪਣੇ ਮਾਂ ਪਿਓ ਦੀ ਵੀ ਆਪਾਂ ਸਮਝੋ, ਆਪਣੇ ਭੈਣ ਭਰਾਵਾਂ ਦੀ ਵੀ ਅਹਿਮੀਅਤ ਸਮਝੋ।
ਹਾਂ।
ਇਹ ਵਿਚਾਰਾ ਗਰਮੀਓ ਗਰਮੀ ਹੋਇਆ ਫਿਰਦਾ, ਮਕੈਨਿਕ ਭੱਜਿਆ ਫਿਰਦਾ ਹੈ। ਇਹ ਆਪਣਾ ਮਿੱਤਰ ਆ ਮੁੰਡਾ। ਜੇ ਕਿਸੇ ਨੇ ਮੇਰੇ ਵੀਰ ਭੈ ਭਾਈ ਨੇ ਏਸੀਆਂ ਦਾ ਕੰਮ, ਜਾਂ ਗੀਜ਼ਰ ਦਾ ਕੰਮ ਜਾਂ ਫਰਿੱਜਾਂ ਦਾ ਕੰਮ, ਇਹਦੇ ਨਾਲ ਜ਼ਰੂਰ ਕੰਟੈਕਟ ਕਰਿਓ। ਜਿਹੜੀ ਸਾਡੀ ਵੀਡੀਓ ਦੇਖਦੇ ਆ, ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ। ਕੰਮ ਬਹੁਤ ਵਧੀਆ ਘੈਂਟ ਕਰਦਾ ਮੁੰਡਾ, ਮਿਹਨਤੀ ਵੀ ਆ, ਹਨਾ।
ਹੂੰ
ਇਹਨੇ ਮੈਨੂੰ ਆ ਕੇ ਪਤਾ, ਮੈਂ ਇਹਨੂੰ ਜਦ ਦੱਸਿਆ, ਮਹਾ ਮੈਨੂੰ ਤਾਂ ਇੰਨਾ ਖਰਚਾ ਦੱਸ ਗਿਆ ਯਾਰ, ਮੈਂ ਕਿਆ ਕਰਾਂ।
ਹੂੰ
ਕਹਿੰਦਾ ਗੱਲ ਸੁਣ ਵੀਰ, ਮੈਂ ਬੈਠਾ, ਪਰਵਾਹ ਨਹੀਂ ਕਰਨੀ, ਮੈਂ ਆ ਗਿਆ।
ਬਸ ਉਹੀ ਗੱਲ ਹੁੰਦੀ ਹੈ ਨਾ ਫਿਰ।
ਜਦੋਂ ਇਹ ਆਇਆ, ਇਹਨੇ ਮੈਨੂੰ ਹੌਸਲਾ ਦਿੱਤਾ, ਮੈਨੂੰ ਕਹਿੰਦਾ ਵੀ ਆਹ ਚੀਜ਼ਾਂ ਲਿਆ ਲੈ, ਕਹਿੰਦਾ ਹੁਣੇ ਸੈੱਟ ਕਰ ਦੂੰ। ਉਹ ਤੁਹਾਨੂੰ ਦੱਸਦੇ ਆ ਕਿਹੜੀਆਂ ਕਿਹੜੀਆਂ ਚੀਜ਼ਾਂ ਕਿਆ ਕਿਆ ਇਹਨੇ ਪਾਇਆ ਨਾ, ਫੱਟ ਦੇ ਕੇ ਸਾਰਾ ਕੁਛ ਐਨ ਕਰਤਾ ਓਕੇ। ਕਹਿੰਦਾ ਲੈ ਚੱਕ ਫਰਿੱਜ ਐਨ ਓਕੇ ਆ, ਬਸ ਥੋੜ੍ਹੀ ਜਿਹੀ ਜਿਹੜੀਆਂ ਪ੍ਰੋਬਲਮਾਂ ਜੀ ਉਹ ਤੁਹਾਨੂੰ ਦੱਸਦੇ ਆ, ਉਹ ਕਰ ਰਿਹਾ ਉਹ।
ਹੂੰ
ਤੇ ਉਹ ਤੋਂ ਪਹਿਲਾਂ ਆਪਾਂ
ਇਹਦਾ ਵੀ ਵਿਚਾਰੇ ਦਾ ਪਰਮਾਤਮਾ ਕੰਮ ਤਰੱਕੀਆਂ 'ਚ ਦਵੇ, ਚੜ੍ਹਦੀ ਕਲਾ ਵਿੱਚ ਰੱਖੇ।
ਹਾਂ, ਰੋਪੜ ਤਾਂ ਇਹ ਰੋਪੜ
ਜਿਹਨੇ ਇੰਨਾ ਸੋਚਿਆ, ਜਿਹਨੇ ਇੰਨਾ ਸਾਡੇ ਬਾਰੇ ਸੋਚਿਆ। ਚਲੋ ਦੋਸਤੀ ਯਾਰੀ ਆਪਣੀ ਜਗ੍ਹਾ ਤੇ ਮਿਹਨਤ ਆਪਣੀ ਜਗ੍ਹਾ, ਪਰ ਜਿਹੜਾ ਬੰਦਾ ਕਹੇ ਤੇ ਇੱਕ ਵਾਰੀ ਆ ਜਾਵੇ, ਉਹਦੇ ਵਰਗੀ ਰੀਸ ਨਹੀਂ ਹੁੰਦੀ।
ਤੈਨੂੰ ਐ ਪਤਾ ਵੀ ਕਿੱਥੇ ਤਾਂ ਉਹ?
ਮੈਨੂੰ
ਰੋਪੜ ਤਾਂ। ਮੈਂ ਰੋਪੜ ਤਾਂ ਜਦੋਂ ਮੈਂ ਇਹਨੂੰ ਦੱਸਿਆ, ਮੈਂ ਮੇਰਾ ਫਰਿੱਜ ਐਂ ਕਰਕੇ ਖਰਾਬ ਹੋ ਗਿਆ ਵੀ ਯਾਰ ਜੇ ਤੂੰ ਆ ਜਾਵੇਂ, ਕਹਿੰਦਾ ਕੋਈ ਗੱਲ ਨਹੀਂ, ਮੈਂ ਕਹਿੰਦਾ ਕੱਲ੍ਹ ਨੂੰ ਕਰ ਦੂੰਗਾ ਦੂਆ ਕੰਮ। ਉਹ ਕਹਿੰਦਾ ਆਪਣੇ ਹੱਥ ਦਾ ਹੀ ਹੈ, ਕਿਉਂਕਿ ਉੱਥੇ ਕੰਮ ਕਰਨ ਲੱਗੇ ਹੋਏ ਨਵਾਂ ਇਹ, ਉਹ ਬੰਦੇ ਬਾਹਰ ਗਏ ਹੋਏ ਆ, ਉਹਨਾਂ ਦਾ ਲੱਗੇ ਹੋਏ ਕਰਨ। ਇਹ ਕਹਿੰਦਾ ਦੋ ਕੁ ਮਹੀਨਿਆਂ ਤੱਕ ਬੰਦਿਆਂ ਨੇ ਆਉਣਾ, ਉਦੋਂ ਤੱਕ ਤਾਂ ਕੋਈ ਗੱਲ ਨਹੀਂ, ਬਹੁਤ ਟਾਈਮ ਆ। ਤੇ ਜਦੇ ਇਹ ਵਿਚਾਰਾ ਮੇਰੇ ਕੋਲ ਪਹੁੰਚ ਗਿਆ ਨੇ, ਇੱਕ ਬੰਦਾ ਉੱਥੇ ਛੱਡਤਾ, ਕਹਿੰਦਾ ਪਹਿਲਾਂ ਮੈਂ ਤੇਰਾ ਫਰਿੱਜ ਠੀਕ ਕਰਕੇ ਜਾਊਂਗਾ। ਮੈਂ ਦੱਸਤਾ ਵੀ ਇੱਦਾਂ ਦਾ ਕਰਕੇ ਮੇਰੀ ਪ੍ਰੋਬਲਮ ਆ ਯਾਰ, ਵੀ ਸਾਰੀਆਂ ਚੀਜ਼ਾਂ ਇੱਥੇ ਖਰਾਬ ਹੋਈ ਜਾਂਦੀਆਂ ਸਾਡੇ ਸੀਸੇ ਕਰਕੇ ਜ਼ਿਆਦਾ ਗਰਮੈਸ਼, ਤੇ ਪਹੁੰਚ ਗਿਆ ਹੈ।
ਹੂੰ ਹੂੰ ਤੁਸੀਂ ਦਿਖਾ ਦਿਓ ਭਾਈ, ਮੈਂ ਨਹੀਂ ਅੰਦਰ ਜਾਣਾ, ਮੇਰੇ ਤਾਂ ਘੱਟ ਦਾ ਦਿਲ, ਉੱਥੇ ਗਰਮੀ ਬਹੁਤ ਆ।
ਚੱਲੀਏ ਹੁਣ ਆਪਾਂ। ਹਾਂ, ਕਾਹਤੇ? ਚਲੋ ਜੀ, ਮੈਂ ਚੱਲਦਾ ਅੰਦਰ ਨੂੰ ਤੇ ਤੁਹਾਡੀ ਮੁਲਾਕਾਤ ਵੀ ਆਪਾਂ ਨਾਲ ਕਰਾਉਂਦੇ ਆ ਤੇ ਤੁਹਾਨੂੰ ਦੱਸਦੇ ਆ ਵੀ ਕਿਆ ਕਿਆ ਕਮੀਆਂ ਤੇ ਕਿਆ ਕਿਆ ਪ੍ਰੋਬਲਮਾਂ ਤੀਆਂ। ਲਓ ਜੀ, ਪਹਿਲਾਂ ਤਾਂ ਇਹਨੇ ਮੇਥੇ ਮੰਗਾਈਆਂ ਜੀ ਇੱਕ ਦੋ ਚੀਜ਼ਾਂ, ਉਹ ਇੱਕ ਦੋ ਚੀਜ਼ਾਂ ਜੀ, ਜਿਵੇਂ ਮੰਨ ਲਓ ਮਗਲੈਲ।
ਹੂੰ
ਹੁਣ ਤਾਂ ਦੂਰ ਕਹੋਗੇ ਵੀ ਮਗਲੈਲ ਵੀ ਇਹ ਕਹਿੰਦੇ ਮੋਟਰਸਾਈਕਲ ਵਾਲਾ ਮਗਲੈਲ ਪੈਣਾ। ਹਾਂ ਬਿਲਕੁਲ, ਇਹ ਜਿਹੜੀ ਇਹਦੇ ਵਿੱਚ ਕੋਇਲਾਂ ਹੁੰਦੀਆਂ ਜੀ, ਉਹ ਮਗਲੈਲ ਦੀਆਂ ਹੁੰਦੀਆਂ। ਇਹ ਮਗਲੈਲ ਉਹਦੇ ਵਿੱਚ ਹੋਣਾ ਜ਼ਰੂਰੀ ਆ। ਨੰਬਰ ਦੋ, ਇਹ ਇਹਦੇ ਵਿੱਚ ਹੈਗੀ ਹੈ ਜੀ ਆਪਣੀ ਗੈਸ, ਇਹਦੇ ਵਿੱਚ ਬੰਦ ਕਰੀ ਹੋਈ ਆ, ਜਿਵੇਂ ਚਲਾਕ ਦੇ ਵਿੱਚ ਨਾ ਜਿੰਨ ਬੰਦ ਕਰਿਆ ਹੁੰਦਾ, ਐਵੇਂ ਇਹਦੇ ਵਿੱਚ ਕਰੀ ਹੋਈ ਆ ਬੰਦ। ਇਹ ਹੁੰਦੀ ਆ ਠੰਡੀ ਗੈਸ। ਹੈ ਸਰ, ਸਤਿ ਸ੍ਰੀ ਅਕਾਲ ਬੋਲਦੇ।
ਸਤਿ ਸ਼੍ਰੀ ਅਕਾਲ ਜੀ।
ਇਹ ਠੰਡੀ ਗੈਸ ਹੁੰਦੀ ਆ।
ਹਾਂ, ਇਹ ਬਰਫ਼ ਜਮਾਉਂਦੀ ਆਪਣੀ ਉਹ ਗੈਸ ਆ।
ਪਹਿਲਾਂ ਤਾਂ ਬਰਫ਼ ਜਮਾਉਂਦੀ ਆ। ਪਹਿਲਾਂ ਤਾਂ ਤੇਰਾ ਤਹਿ ਦਿਲੋਂ ਧੰਨਵਾਦ, ਤੂੰ ਸਾਡੇ ਇੱਕ ਫੋਨ ਕਹੇ ਤੇ ਪਹੁੰਚ ਗਿਆ, ਠੀਕ ਆ।
ਹਾਂਜੀ।
ਤੇ ਦੂਆ ਨੰਬਰ ਹੀ ਇੱਕ ਆਹ ਪਾਇਆ ਇਹਨੇ, ਆਹ ਫਿਲਟਰ ਖਰਾਬ ਹੋ ਗਿਆ ਤਾਂ ਇਹ ਆਹ ਫਿਲਟਰ ਵੀ ਕਹਿੰਦਾ ਬਾਈ ਤੂੰ ਐਂ ਕਰ, ਜਦ ਹੁਣ ਤਾਂ ਕੰਮ ਕਰਵਾਉਣਾ ਹੀ ਤਾਂ ਵਧੀਆ ਕਰਾਂਗੇ, ਆਹ ਫਿਲਟਰ ਵੀ ਚੇਂਜ ਕਰਾਂਗੇ। ਇਹਨੇ ਫਿਲਟਰ ਵੀ ਚੇਂਜ ਕਰਤਾ। ਤੇ ਆਹ ਜਿਹੜੀ ਪ੍ਰੋਬਲਮ ਸੀ ਜੀ, ਆਹ ਜਿਹੜੀ ਚਿੱਟੀ ਚਿੱਟੀ ਪੈਪ ਤੁਹਾਨੂੰ ਦਿਖਦੀ ਹੋਣੀ ਆ, ਵੀਡੀਓ ਦੇਖੀ ਆ ਤੁਹਾਨੂੰ?
ਹਾਂਜੀ।
ਇਹ ਚਿੱਟੀ ਚਿੱਟੀ ਪੈਪ ਪੈਪ ਜਾਂਦੀ ਜਾਂਦੀ ਅੰਦਰ ਨੂੰ ਆ ਗਈ। ਤੇ ਜਿਹੜਾ ਆਹ ਬਾਕਸ ਆ ਦਾ, ਬਰਫ਼ ਦਾ ਖਾਨਾ ਇਹ ਮਨਿੰਦਰ ਸਿੰਘ ਨੇ ਖਰਾਬ ਕਰਤਾ ਤਾ ਇਹਨੇ, ਪਰ ਹੁਣ ਤੱਕ ਮੈਨੂੰ ਐ ਨਹੀਂ ਕਿਹਾ ਪਾਪਾ ਮੇਰੇ ਤੋਂ ਗਲਤੀ ਹੋ ਗਈ, ਮੈਂ ਸੌਰੀ ਫੀਲ ਮੰਗਦਾ।
ਖਾਣਾ।
ਕਿਹਾ ਇੱਕ ਵਾਰ ਵੀ ਤਾਂ?
और कल स्कूल में क्या था?
ਕਿਆ ਕਿਹਾ ਤਾ ਮੈਨੂੰ ਸਕੂਲ 'ਚ?
ਪਾਪਾ ਜੀ, ਸੌਰੀ, ਮੈਂ ਤੋਂ ਗਲਤੀ ਹੋ ਗਈ।
ਪੱਕੀ ਗੱਲ ਕਿਹਾ ਤਾ ਜਸ਼ਨ? ਕਿਹਾ ਤਾਂ ਨਹੀਂ
ਨਹੀਂ ਨਹੀਂ।
ਅੱਗੇ ਤੋਂ ਅੱਗੇ ਤੋਂ ਨਹੀਂ ਇਹੋ ਜਿਹੀ ਗਲਤੀ ਕਰਨੀ, ਪਤਾ ਕਿੱਡਾ ਨੁਕਸਾਨ ਹੈ।
ਕਿਹਾ ਨੇ। ਦੇਖ ਲਾ, ਤੇਰੇ ਕਰਕੇ ਇੰਨਾ ਨੁਕਸਾਨ ਹੋ ਗਿਆ। ਜੇ ਮੰਨ ਲਾ ਜੇ ਬਾਈ ਚਾਚੂ ਨਾ ਮਿਲਦਾ, ਬਸ ਸਾਰਾ ਕੁਝ ਸਮਾਨ ਜਿਹੜਾ ਆਪਣਾ ਮਾੜਾ ਮੋਟਾ ਬਚਦਾ ਉਹ ਖਰਾਬ ਹੋ ਗਿਆ।
क्या हो गया था?
ਤਾਂ ਤੇਰੇ ਸਾਹਮਣੇ ਪਤਾ ਦੁੱਧ ਆਪਾਂ ਕਿੱਥੇ ਰੱਖਦੇ ਆ?
ਹੋਰ
ਗਰਮ ਕਰਕੇ ਬਾਹਰ ਰੱਖਦੇ ਆ ਵੀ ਆਪਣਾ ਦੁੱਧ ਖਰਾਬ ਨਾ ਹੋਵੇ। ਪਾਣੀ ਦਾ ਤੈਨੂੰ ਪਤਾ ਆਪਾਂ ਜੇ ਮੋਟਰ ਚਲਾਉਂਦੇ ਆ ਤਾਂ ਕਿੰਨੀ ਕੁ ਵਾਰ ਸੁੱਚ ਦੱਬੀ ਜਾਉਂਗੇ ਆਪਾਂ। ਇੱਕ ਜਸ਼ਨ, ਮੈਨੂੰ ਹੋਰ ਵੀ ਗੱਲ ਦੱਸ ਭਾਈ, ਮੇਰੇ ਨਾਲ ਇਹ ਲੜਨ ਲੱਗੇ ਹੋਏ ਆ।
ਹਾਂਜੀ।
ਸੱਚੀ ਦੱਸੀ, ਫਰਿੱਜ ਦੇ ਵਿੱਚ ਪਾਣੀ ਕਿੰਨਾ ਕੁ ਤੇਰੇ ਮੁਤਾਬਕ ਤੇ ਰੱਖਣਾ ਚਾਹੀਦਾ ਹੈ?
ਹਾਂਜੀ। ਪਤਾ ਨਹੀਂ, ਸੱਤ ਅੱਠ ਦਿਨ।
ਨਹੀਂ, ਪਾਣੀ ਕਿੰਨਾ ਕੁ, ਬੋਤਲਾਂ ਕਿੰਨੀਆਂ ਕੁ ਰੱਖਣੀਆਂ ਚਾਹੀਦੀਆਂ?
ਦੋ ਦਿਨ।
ਦੋ ਤਿੰਨ।
ਅੱਠ ਚਾਰ।
ਇੱਧਰ ਸੁਣ ਲੈ, ਇੱਧਰ ਮੇਰੇ ਘਰ ਦੇ, ਜਦ ਤੱਕ ਨਾ ਫਰਿੱਜ ਆਏ ਨਾ ਕਹੇ ਬਾਈ ਬੱਸ ਕਰੋ ਮੈਂ ਹੁਣ ਭਰ ਗਿਆ, ਜਦ ਤੱਕ ਅਸੀਂ ਬੋਤਲਾਂ ਰੱਖਣ ਦੇ।
ਨਹੀਂ ਨਹੀਂ।
ਸਾਡੀਆਂ ਜ਼ਿਆਦਾ ਨਹੀਂ ਜ਼ਿਆਦਾ ਪੰਦਰਾਂ ਕੁ ਬੋਤਲਾਂ ਅਸੀਂ ਰੱਖ ਲੈਂਦੇ ਆ,
ਨਹੀਂ, ਤਿੰਨ ਚਾਰ ਕਰਦਾ।
ਤਿੰਨ ਜਾਂ ਚਾਰ, ਚਲ ਚਾਰ ਕਰ ਦਿੰਦੇ ਆ। ਇਹ ਪਾਣੀ ਪਾਣੀ ਰੱਖਣਾ ਗਲਤ ਨਹੀਂ ਨਾ ਫਰਿੱਜ 'ਚ?
ਆਪਣੇ ਉਹ ਓਵਰ ਤਾਂ ਉਹਨਾਂ ਟਾਈਮ ਜ਼ਿਆਦਾ ਰੈਗੂਲਰ ਚੱਲੂਗੀ ਫਿਰ, ਜਿੰਨਾ ਚਿਰ ਪਾਣੀ ਠੰਡਾ ਨਹੀਂ ਹੁੰਦਾ ਉਹਨਾਂ ਚਿਰ ਰੈਗੂਲਰ ਚੱਲੂਗੀ।
ਪਾਣੀ ਠੰਡਾ ਰਹੂਗਾ ਫਰਿੱਜ ਪਰ। ਫਰਿੱਜ ਦੀ ਜਿਹੜੀ ਗੈਸ ਆ ਠੰਡੀ ਕਰਦੀ ਆ, ਉਹਦੇ ਪਰ ਜ਼ੋਰ ਨਹੀਂ ਪੈਣਾ,
ਰੈਸਟ ਮਿਲੂਗੀ ਕੰਪਰੈਸਰ।
ਰੈਸਟ ਮਿਲੂਗੀ ਕੰਪਰੈਸ਼ਰ ਨੂੰ। ਹੈ ਸਹੀ ਗੱਲ ਆ?
ਹਾਂਜੀ।
ਫਿਰ ਦੱਸ ਨਾ ਕੁਛ ਸਾਨੂੰ।
ਮੈਂ ਦੱਸਿਆ, ਮੈਂ ਤੁਹਾਨੂੰ ਦੱਸਦਾ ਵੀ ਜਿੰਨਾ ਜ਼ਿਆਦਾ ਪਾਣੀ ਰੱਖੋਗੇ ਉਨਾ ਚਿਰ ਰੈਗੂਲਰ ਚੱਲੂਗੀ, ਨਾ ਤਾਂ ਕੰਪਰੈਸ਼ਰ ਨੂੰ ਰੈਸਟ ਮਿਲੂਗੀ ਤੇ ਤੁਹਾਡਾ ਬਿਜਲੀ ਦੀ ਖਪਤ ਜ਼ਿਆਦਾ ਹੋਊਗੀ ਫਿਰ, ਤੇ ਤੁਹਾਡਾ ਕੱਲ੍ਹ ਕੰਪਰੈਸ਼ਰ ਵੀ ਸੜਦਾ ਸੜਦਾ ਜਿੰਨਾ ਆਪਾਂ ਲੋਡ ਪਾਈ ਜਾਊਗੇ ਤਾਂ, ਕਿਉਂਕਿ ਚਿਲਡ ਕਰਨ ਨੂੰ ਟਾਈਮ ਲੱਗੂਗਾ ਨਾ, ਕੰਪਰੈਸ਼ਰ ਨੇ ਤਾਂ ਚਾਈਲਡ ਕਰਨਾ ਹੀ ਹੁੰਦਾ।
ਤੇਰਾ ਕਹਿ ਜਾਣੀ ਕਿ ਕਹਿਣ ਦਾ ਮਤਲਬ ਜਿੰਨਾ ਅਸੀਂ ਇਹਦੇ ਵਿੱਚ ਠੰਡ ਮਤਲਬ ਪਾਣੀ ਘੱਟ ਰੱਖੂਗੇ, ਉਨਾ ਸਾਨੂੰ ਸੇਫ ਰਹੂਗਾ।
ਜਿੰਨੀ ਛੇਤੀ ਉਨਾ ਛੇਤੀ ਕਰ ਦਿੰਦੇ, ਜਿੰਨੇ ਚੀਜ਼ ਘੱਟ ਹੋਊਗੀ।
ਜਿੰਨੀ ਘੱਟ ਹੋਊਗੀ ਉਨੀ ਸਾਡੀ ਜਿਹੜੀ ਗੈਸ ਆ, ਕੰਪਰੈਸ਼ਰ ਦਾ ਕੰਮ ਆ, ਉਹ ਬਹੁਤ ਬ- ਬੱਚਤ ਹੋ ਜਾਂਦੀ ਆ।
ਗੈਸ ਆ ਤੁਹਾਡੀ ਬਿਜਲੀ ਖਪਤ ਘੱਟ ਜਾਊਗੀ। ਹਾਂਜੀ।
ਸੁਣ ਲਿਆ ਭਾਈ ਚਰਨਜੀਤ? ਇਹ ਤਾਂ ਮੇਰੇ ਨਾਲ ਲੜਦੀ ਆ, ਕਹਿੰਦੀ ਆਪਣੇ ਕੋਲ ਤੇ ਦੱਸੀ ਜਾਂਦੇ ਤੁਸੀਂ ਗੱਲਾਂ। ਲੈ ਬਿਲਕੁਲ ਪਾਣੀ ਨਾ ਰੱਖੋ। ਤੇ ਬਾਕੀ ਹੁਣ ਮੈਨੂੰ ਐਂ ਦੱਸ ਵੀ ਕੋਈ ਕਮੀ ਪੇਸ਼ੀ ਐਨ ਓਕੇ ਕੰਮ ਆਪਣਾ?
ਇੱਕ ਵਿੱਚ ਬਾਕੀ ਦੱਸਦੇ ਕੰਪਨੀ ਵਾਲੇ ਕਿਆ ਕਹਿੰਦੇ।
ਕੰਪਨੀ ਵਾਲਿਆਂ ਨੇ ਬਈ ਮੇਰੀ ਧੁੱਕੀ ਕੱਢਤੀ। ਮੈਂ ਦੱਸ ਗਿਆ ਤੈਨੂੰ, ਮੈਨੂੰ ਜਦ ਉਹਨਾਂ ਨੇ ਰੇਟ ਦੱਸਿਆ ਪੈਂਹਠ ਸੌ ਰੁਪਇਆ, ਕਹਿੰਦਾ ਇੱਕ ਪੈਂਹਠ ਸੌ ਰੁਪਇਆ ਲੱਗੂਗਾ ਜੀ। ਮੈਂ ਕਿਹਾ ਜੀ, ਚਲੋ ਵੀ ਹੁਣ ਮੈਨੂੰ ਤਾਂ ਪਤਾ ਨਹੀਂ ਤਾਂ ਵੀ ਕਿਆ ਆਉਣਾ। ਫਿਰ ਮੈਂ ਇਹਦੇ ਨਾਲ ਗੱਲ ਕਰਾਈ, ਇਹਨੇ ਪੁੱਛਿਆ, ਕਹਿੰਦਾ ਬਾਈ ਪੈਂਹਠ ਸੌ ਰੁਪਇਆ ਵੀ ਕੰਪਰੈਸ਼ਰ ਵੀ ਠੀਕ ਆ, ਸਾਰਾ ਕੁਝ ਤਾਂ ਓਕੇ ਆ। ਫਿਰ ਉਹ ਕਹਿੰਦਾ ਬਾਈ ਸਾਡੀ ਜਿਹੜੀ ਕੰਪਨੀ ਆ, ਆ ਜਾਓ ਇੱਧਰ ਨੂੰ ਦੱਸਦਾ ਮੈਂ। ਕੰਪਰੈਸ਼ਰ ਹੁਣ ਕਈਆਂ ਨੂੰ ਪਤਾ ਨਹੀਂ ਹੋਣਾ ਕਿਆ ਹੁੰਦਾ। ਜਿੱਦਾਂ ਕਿ ਆਹ ਜਿੱਦਾਂ ਕਿ ਆਹ ਮੋਟਰ ਚੱਲਦੀ ਆ, ਇਹ ਕੰਪਰੈਸ਼ਰ ਆ, ਇਹ ਵੀ ਚੇਂਜ ਹੋਣਾ, ਇਹ ਚੱਲਦਾ। ਉੱਪਰ ਤੇ ਜਿਹੜੀ ਆਹ ਜਾਲੀਆਂ ਇਹ ਵੀ ਚੇਂਜ ਹੋਣੀ ਹੈ, ਇਹ ਵੀ ਚੱਲਦੀਆਂ ਹੈ। ਆਹ ਜਿਹੜਾ ਵਿੱਚੋਂ ਟੁੱਟਿਆ ਇਹ ਵੀ ਚੇਂਜ ਹੋਣਾ। ਰੁਪਈਆ ਮੰਗਿਆ ਮੇਰੇ ਤੇ ਪੈਂਹਠ ਸੌ। ਮੈਂ ਤਾਂ ਜਿਸ ਸੱਚੀ ਗੱਲ ਦੱਸਾਂ, ਮੇਰਾ ਤਾਂ ਦਿਮਾਗ ਸੱਚੀ ਖਰਾਬ ਹੋ ਗਿਆ। ਤਾਂ ਜੇ ਤੂੰ ਗੱਲ ਨਾ ਕਰਦਾ, ਜੇ ਤੂੰ ਮੈਨੂੰ ਹੌਸਲਾ ਨਾ ਦਿੰਦਾ, ਮੈਂ ਤਾਂ ਕੁਆੜ 'ਚ ਵੇਚ ਆਉਣਾ। ਫਿਰ ਇਹਨੇ ਮੈਨੂੰ ਹੌਸਲਾ ਦਿੱਤਾ, ਕਹਿੰਦਾ ਟੈਨਸ਼ਨ ਨਾ ਲੈ, ਮੈਂ ਖੜਾ ਨਹੀਂ ਹੈਗਾ। ਇਹ ਪਹੁੰਚ ਗਿਆ। ਸਾਡਾ ਘੱਟ ਖਰਚੇ ਦੇ ਵਿੱਚ, ਸਾਡੇ ਦੋ ਹਜ਼ਾਰ ਰੁਪਏ ਦੇ ਵਿੱਚ ਵਿੱਚ ਸਾਡਾ ਐਨ ਓਕੇ ਹੋ ਗਿਆ ਕੰਮ। ਸਾਡੀ ਸਰਵਿਸ ਵੀ ਹੋ ਗਈ, ਫਿਲਟਰ ਵੀ ਸਾਡੀ ਨਹੀਂ, ਯਾਨੀ ਕਿ ਫਰਿੱਜ ਦੀ ਸਰਵਿਸ ਹੋ ਗਈ, ਐਨ ਓਕੇ ਹੋ ਗਿਆ ਕੰਮ। ਇਹਦਾ ਦਿਲੋਂ ਧੰਨਵਾਦ ਆ। ਜੈਸੇ ਤੁਹਾਨੂੰ ਲੱਗਦਾ ਵੀ ਹੁਣ ਕੋਈ ਹੋਰ ਪ੍ਰੋਬਲਮ ਹੈਗੀ ਹੈ ਕਿ ਆਈ ਦੀ ਬਸ?
ਨਹੀਂ ਆਈ।
ਹੁਣ ਇਹ ਕਿੰਨੇ ਟਾਈਮ ਤੋਂ ਵਰਤੋਂ ਲੱਗ ਪਿਆ?
ਹੁਣ ਆਪਾਂ ਵੈਕਿਊਮ ਲਾਇਆ ਹੋਇਆ, ਪੰਦਰਾਂ ਤੋਂ ਵੀਹ ਮਿੰਟ ਆਪਾਂ ਵੈਕਿਊਮ ਕਰਾਉਂਗੇ, ਫਿਰ ਗੈਸ ਪਾਉਂਗੇ, ਉਸ ਤੋਂ ਬਾਅਦ ਆਪਾਂ ਰਿਸਪੌਂਸ ਦਿੰਦੇ ਹਾਂ।
ਇਹ ਵੈਕਿਊਮ ਦਾ ਮਤਲਬ ਕੀ ਹੁੰਦਾ?
ਤੇ ਵੈਕਿਊਮ ਦਾ ਮਤਲਬ ਜੋ ਏਅਰ ਹੈ ਇਹਦੇ ਵਿੱਚ ਅੰਦਰ ਕਚਰਾ ਹੈ ਸਾਰਾ ਵੈਕਿਊਮ ਖਿੱਚੂਗਾ।
ਹਾਂ, ਅੱਛਾ, ਉਹਨੇ ਕਚਰਾ ਕੁਚਰਾ ਸਾਰਾ ਬਾਹਰ ਕੱਢ ਦੇਣਾ।
ਜੋ ਹਾਂ, ਜੋ ਆ ਪਾਈਪ ਲਾਈਨ 'ਚ ਜੋ ਸਾਰਾ ਕੁਛ ਇਹਨੇ ਵੈਕਿਊਮ ਕਰ ਦੇਣਾ, ਕਿਚਨ ਦਾ ਕਚਰਾ ਹੋਇਆ, ਏਅਰ ਹੋਈ, ਕੋਈ ਪਾਣੀ ਆ, ਮੋਚਰ ਆ, ਕੁਛ ਵੀ
ਆੜੀ ਮੋਟਰ ਲਾਈ ਹੋਈ ਆ, ਪਾਣੀ ਪੂਣੀ। ਇਹ ਤੈਨੂੰ ਵੈਸੇ ਲੱਗਦਾ ਵੀ ਹੈਗਾ?
ਨਹੀਂ, ਕਿਉਂਕਿ ਜੇ ਆਪਾਂ ਫਰਿੱਜ ਲੀਕ ਹੋ ਜਾਂਦਾ ਫਿਰ ਪਾਈਪ ਦੇ ਵਿੱਚ ਚਲੇ ਜਾਂਦਾ।
ਨਹੀਂ, ਮੈਂ ਮੰਨ ਗਿਆ, ਹੁਣ ਤੈਨੂੰ ਪਤਾ ਲੱਗ ਜੂਗਾ ਵੀ ਹੈਗਾ, ਤਾਰ ਖਿੱਚ ਲਿਆ ਉਹਨੇ।
ਨਹੀਂ, ਤੁਹਾਡਾ ਸਰਾਖ ਥੋੜਾ ਛੋਟਾ ਸੀਗਾ, ਵੈਸੇ ਖਿੱਚਿਆ ਨਹੀਂ, ਆਪਾਂ ਆਇਲ ਚੇਂਜ ਕਰਤਾ। ਜੇ ਹੁਣ ਅੱਧਾ ਵੀ ਹੋਇਆ ਤਾਂ ਆਪਾਂ ਆਇਲ ਚੇਂਜ ਕਰਤਾ ਵੀ ਕੰਪਰੈਸਰ ਨੂੰ ਕੋਈ ਨੁਕਸਾਨ ਨਾ ਪਹੁੰਚੇ।
ਹਾਂ,
ਆਪਾਂ ਆਇਲ ਚੇਂਜ ਕਰਨ ਦਾ ਮਤਲਬ ਇਹੀ ਹੁੰਦਾ ਵੀ ਜੋ ਕੰਪਰੈਸਰ 'ਚ ਪਾਣੀ ਚਲੇ ਜਾਂਦਾ, ਮੁੱਚਰ ਚਲੇ ਜਾਂਦਾ।
ਵੀ ਉਹ ਪਹੁੰਚੇ ਨਾ।
ਹਾਂ, ਵੀ ਉਹ
ਆਇਲ ਆਪਾਂ ਨੇ ਚੇਂਜ ਆ, ਆਇਲ ਅਸੀਂ ਮਗਲੈਨ ਤੁਹਾਨੂੰ ਦੱਸਿਆ ਨਹੀਂ, ਇਹ ਚੇਂਜ ਕਰਤਾ। ਤੇ ਬਾਕੀ ਦਾ ਹੁਣ ਅੱਗੇ ਦਾ ਕਿਆ ਪ੍ਰੋਸੀਜਰ ਹੋਊਗਾ?
ਆਪਾਂ ਗੈਸ ਪਾਉਣੀ, ਆਪਾਂ ਵੈਕਿਊਮ ਦਾ ਦਸ ਪੰਦਰਾਂ ਮਿੰਟ ਦਾ ਵੇਟ ਕਰ ਰਹੇ ਹਾਂ।
ਵੈਕਿਊਮ ਦਾ ਮਤਲਬ ਵੀ ਸਾਰਾ ਕਚਰਾ ਕੁਚਰਾ ਬਾਹਰ ਮਾਰਨਾ ਉਹਨੇ ਚੱਕ ਕੇ।
ਹਾਂ, ਜੋ ਵੀ ਹੈ। ਹਾਂ, ਦਸ ਮਿੰਟ ਹੋ ਗਏ ਵੈਕਿਊਮ ਚੱਲਦੇ ਨੂੰ।
ਜਿਸੀ ਕਾ ਕੰਮ ਉਸੀ ਕੋਈ ਸਾਜੇ। ਜੇ ਮੇਰੇ ਬਾਪ ਦਾ ਹੁੰਦਾ, ਮੈਂ ਕੱਦੇ ਥੋੜੇ ਛੜੇ ਇਹ ਚੱਕ ਲੈਣੇ ਤੇ ਵੀ ਦੇਖੀ ਜਾਊਗੀ, ਕੁਛ ਤਾਂ ਹੋਊਗਾ ਹੀ, ਸੱਪ ਨਹੀਂ ਨਿਕਲੂਗਾ ਤਾਂ ਅੰਦਰ ਤੇ ਰੇਤਾ ਮਿੱਟੀ ਦਾ ਕਰੀ।
ਚਲੋ ਹੁਣ ਤੁਸੀਂ ਹੁਣ ਸਾਰਾ ਕੰਪਲੀਟ ਕਰਕੇ ਦਿਖਾ ਦਿਓ।
ਚਲੋ ਜੀ, ਮਿਲਦੇ ਆਪਾਂ ਤੁਹਾਨੂੰ ਕੰਪਲੀਟ ਕਰਨ ਤੋਂ ਬਾਅਦ, ਤੁਹਾਨੂੰ ਸਾਰਾ ਕੁਝ ਦੱਸਦੇ ਆ ਜੀ। ਇੱਕ ਹੋਰ ਬੇਨਤੀ ਹੈ ਜਸ਼ਨ, ਆਪਣਾ ਮੋਬਾਈਲ ਨੰਬਰ ਜ਼ਰੂਰ ਦੇ ਦੇ ਤੇ ਆਪਣੀ ਦੁਕਾਨ ਦਾ ਐਡਰੈਸ ਵੀ ਜ਼ਰੂਰ ਦੱਸ ਦੇ। ਜਿਹਨੇ ਸਾਡੀ ਵੀਡੀਓ ਦੇਖਦੇ ਆ, ਮੇਰਾ ਵੀਰ ਭੈਣ ਭਾਈ, ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ।
ਆਪਣੀ ਵੀਡੀਓ
ਦੱਸ ਭਾਈ।
ਪਚਾਨਵੇਂ ਨੌ ਸੌ ਚੌਵੀ ਇਕਾਨਵੇਂ ਸੱਤ ਸੌ ਅਠੱਤਰ। ਆਪਣੀ ਦੁਕਾਨ ਹੈਗੀ ਚਮਕੌਰ ਸਾਹਿਬ, ਮਾਣੇ ਮਾਜਰਾ ਤਹਿਸੀਲ ਰੋਡ 'ਤੇ, ਸੈਣੀ ਮੋਟਰਸਾਈਕਲ ਵਾਲੇ ਦੇ ਸਾਹਮਣੇ ਆਪਣੀ ਦੁਕਾਨ ਹੈ ਜੀ। ਜੇ ਵੀ ਕਿਸੇ ਵੀਰ ਨੂੰ ਲੋੜ ਆ, ਆਪਣਾ ਵਿਜ਼ਿਟ ਕਰ ਸਕਦਾ ਉੱਥੇ। ਬਾਕੀ ਆਪਾਂ ਕੈਪਸ਼ਨ ਦੇ ਵਿੱਚ ਆਪਾਂ ਨੰਬਰ ਦੇ ਦਾਂਗੇ ਜਿਸ ਵੀ।
ਜ਼ਰੂਰ ਦੇ ਦਾਂਗੇ ਜੀ ਨੰਬਰ, ਜੇ ਕੋਈ ਮੇਰਾ ਵੀਰ ਭੈਣ ਭਾਈ ਵੈਸੇ ਸੇਵਾ ਦਾ ਮੌਕਾ ਜ਼ਰੂਰ ਦਿਓ। ਜਿਵੇਂ ਹੁਣ ਅੱਗੇ ਠੰਡ ਆ ਰਹੀ ਹੈ, ਕੋਈ ਗੀਜ਼ਰਾਂ ਦਾ ਕੰਮ ਆ ਜਾਂਦਾ ਹੈ, ਏਸੀਆਂ ਦਾ ਵੀ ਕੰਮ ਆ, ਫਰਿੱਜ ਦਾ, ਵਾਸ਼ਿੰਗ ਮਸ਼ੀਨ ਦਾ, ਟੋਟਲੀ ਟੋਟਲੀ ਕੰਮ ਜਿਹੜੇ ਇਹ ਹੈਗੇ ਆ ਪੂਰੇ ਕਰਦਾ ਬਾਈ।
ਔਰ ਕੰਮ ਵੀ ਤਸੱਲੀ ਬਖਸ਼ ਹੋਊਗਾ। ਤੇ ਹੁਣ ਆਪਾਂ ਤੁਹਾਨੂੰ ਅੱਗੇ ਬਾਅਦ ਦੇ ਵਿੱਚ ਮਿਲਦੇ, ਤੁਹਾਨੂੰ ਦੱਸਦੇ ਹਾਂ ਇਹਦਾ ਹੁਣ ਕਿਆ ਪ੍ਰੋਗਰਾਮ ਹੈ ਕਿਆ ਨਹੀਂ। ਚਰਨਜੀਤ, ਹੁਣ ਤੂੰ ਮਾੜੀ ਮੋਟੀ ਦਿਮਾਗ 'ਚ ਗੱਲ ਪੈ ਗਈ ਕਿਆ ਦੀ?
ਹੂੰ ਹੂੰ ਪੈ ਗਈ ਪਾਣੀ ਦੀ।
ਕਾਹਦੀ?
ਮੈਂ ਇੱਕੋ ਬੋਤਲ ਰੱਖਣੀ, ਤਿੰਨ ਵੀ।
ਨਹੀਂ, ਤਿੰਨ ਬੋਤਲਾਂ ਨਾਲ ਤਾਂ ਕੋਈ ਜ਼ਿਆਦਾ ਨੁਕਸਾਨ ਨਹੀਂ।
ਠੀਕ ਹੈ, ਠੀਕ ਹੈ ਜੀ।
ਹਾਂ, ਬਸ ਬੇ- ਬੇਨਤੀ ਹੀ ਹੈ। ਚਲੋ ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ 'ਚ। ਹੋ ਗਈ ਪੈਕਿੰਗ ਜੀ? ਹਾਂ, ਕਰਨ ਲੱਗੀ। ਅੱਛਾ ਅੱਛਾ, ਇਹਦੇ ਵਿੱਚ ਕਸਤੀ ਤਾਂ ਹੈ। ਇਹ ਲੈ, ਇਹ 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 ਤਾਂ ਮੈਨੂੰ ਫੜਾਤੀ ਨੇ ਬੋਤਲ ਜੀ ਖਾਲੀ ਕਰਕੇ।
ਪਾਪਾ, ਇਹ ਕਿਆ ਕਿਆ ਚੀਜ਼ ਹੁੰਦੀ ਹੈ ਇਹ? ਕਿਆ ਚੀਜ਼ ਹੁੰਦੀ ਹੈ ਇਹ?
ਇਹ 'ਚ ਕਿਆ ਹੁੰਦਾ ਭਾਈ, ਦੱਸੀ?
ਗੈਸ ਹੈ ਜੀ।
ਇਹ 'ਚ ਗੈਸ ਆ, ਠੰਡੀ ਠੰਡੀ ਕੂਲ ਕੂਲ ਗੈਸ।
ਅੱਛਾ, ਇਹ ਉਹ ਜਿੱਕਣਾ ਬਰਫ਼ ਲਿਆਉਂਦੀ ਹੈ ਇਹ? ਹਾਂਜੀ।
ਹਾਂ, ਬਰਫ ਜਮਾਉਂਦੀ ਹੈ।
ਇਹ ਵੀ ਇਹ ਵੀ ਕਿਸੇ ਢੰਗ ਨਾਲ ਹੀ ਸੈੱਟ ਹੁੰਦੀ ਆ।
ਹਾਂ, ਇਹ ਹੌਲੀ ਹੌਲੀ ਛੱਡ ਦਿੰਦੀ ਹੈ, ਇਹ ਇੱਕੋ ਦਮ ਛੱਡਦੇ ਆਪਾਂ ਤਾਂ ਇਹ ਚੋਕ ਹੋ ਜਾਂਦੀ ਹੈ ਕੈਪਲਰੀ।
ਅੱਛਾ, ਪਿਆਰ ਮਤਲਬ ਹਿਸਾਬ ਜਿਹਾ ਨਾ।
ਹਾਂ,
ਲਓ ਜੀ, ਆਪਣਾ ਹੁਣ ਫਰਿੱਜ ਤਿਆਰ ਹੋ ਗਿਆ ਜੀ। ਹੁਣ ਬਸ ਆਹ
ਕਿੱਥੇ ਤਿਆਰ ਹੋ ਗਿਆ ਇਹ?
ਪਾਪਾ, ਆਹੀਓ ਰਹਿ ਗਿਆ ਬਸ ਸਮਾਨ ਵਿੱਚੋਂ ਪਾਉਣਾ ਹੈ, ਵਿੱਚੋਂ ਪਾ ਕੇ ਫਿਰ ਖਤਮ।
ਇਹ ਕਿੰਨੇ ਟਾਈਮ ਚ ਲੱਗ ਜਾਂਦੀ ਹੋ ਜਾਂਦੀ ਪੂਰੀ?
ਇਹ ਪ੍ਰੈਸ਼ਰ ਦੇ ਹਿਸਾਬ ਨਾਲ ਹੁੰਦਾ, ਹਰੇਕ ਗੈਸ ਦਾ ਅਲੱਗ ਅਲੱਗ ਪ੍ਰੈਸ਼ਰ ਹੈ,
ਅੱਛਾ,
ਕਿੰਨੇ ਗ੍ਰਾਮ ਚੱਲਣਾ ਚਾਹੀਦਾ।
ਇਹ ਕਿੰਨੇ ਪਾਉਂਡ ਚੱਲਣੀ ਚਾਹੀਦੀ ਹੈ?
ਇਹ ਜ਼ੀਰੋ ਪੁਆਇੰਟ ਇੱਕ ਚੱਲੂਗਾ,
ਇੰਨਾ ਡਾਊਨ ਹੈ ਕੰਮ,
ਇਹਦਾ ਪ੍ਰੈਸ਼ਰ ਹਾਈ ਹੁੰਦਾ।
ਹਾਈ ਹੈ। ਕਿਵੇਂ, ਠੀਕ ਹੈ? ਜਿਸੀ ਦਾ ਕੰਮ ਉਸੀ ਕੋਈ ਸਾਜੇ।
ਹਿੰਦੀ ਬੋਲਦੇ ਆ ਪਾਪਾ।
ਹਮ, ਜਿਹਦਾ ਕੰਮ ਆ ਨਾ ਉਹੀ ਕਰ ਸਕਦਾ।
ਹਾਂਜੀ, ਹੋਰ ਕਿਆ। ਉਧਰ ਚਾਚੂ ਦੇਖਣ ਚੱਲੇ ਆ ਵੀ ਬਰਫ਼ ਜੰਮ ਗਈ।
ਠੰਡਾ ਤਾਂ ਹੋਣ ਲੱਗ ਗਿਆ।
ਹੋਣ ਲੱਗ ਗਿਆ।
ਹੂੰ
ਲੈ,
ਲਓ ਜੀ, ਆਪਣਾ ਠੰਡਾ ਫਰਿੱਜ ਹੋਣ ਲੱਗ ਗਿਆ ਜੀ।
ਕੋਈ ਨਹੀਂ, ਬਾਅਦ ਚ ਦੇਖਦੇ ਹੁਣ ਪਤਾ ਗੈਸ ਖਤਮ ਹੋ ਜਾਵੇ ਆਪਣੀ। ਆ ਲੈ ਵੀ ਮੈਨੂੰ ਤਸੱਲੀ ਦੇਤੀ ਮਿੱਤਰ ਨੇ, ਕਹਿੰਦਾ ਹੁਣ ਠੰਡਾ ਤਾਂ ਹੋਣ ਲੱਗ ਗਿਆ ਫਰਿੱਜ ਆਪਣਾ। ਚਲੋ ਧੰਨਵਾਦ ਇਹਦਾ ਵਿਚਾਰੇ ਦਾ। ਇਹ ਜੀ ਕਿੰਨੇ ਗ੍ਰਾਮ ਹੁੰਦੀ ਹੈ ਗੈਸ?
ਬਸ
ਬਸ
ਇਹ ਛੇ ਛੇ ਢਾਈ ਸੌ ਢਾਈ ਸੌ ਤਿੰਨ ਸੌ ਗ੍ਰਾਮ ਹੋ ਗਿਆ,
ਇਹ ਕਿੰਨੀ ਆ?
ਢਾਈ ਸੌ ਗ੍ਰਾਮ ਹੋ ਗਿਆ, ਬੜੀ ਸੌ ਹੋ ਗਿਆ, ਇੱਕ ਚਾਰ ਤੋਂ ਲਿਖਿਆ ਗਿਆ। ਚਲੋ।
ਦੋ ਸੌ ਗ੍ਰਾਮ
ਘੱਟ
ਬਸ ਇਹ ਥੋੜ੍ਹੀ ਪੈਂਦੀ ਹੈ, ਇਹ 'ਚੋਂ ਹੀ ਬਣ ਜਾਂਦੀ ਹੈ।
ਇਹ ਚੋਂ ਕਿਉਂ
ਹਾਂ, ਜਿੰਨੀ ਲਿਮਟ ਉਨੀ ਪਊਗੀ।
ਕਿੰਨੀ ਲਿਮਟ ਪੈਣੀ ਹੈ?
ਆ ਜ਼ੀਰੋ ਪੁਆਇੰਟ ਹੋ ਗਿਆ ਬਸ, ਇੱਕ ਦੇਣਾ।
ਫੇਰ ਇਹ ਖਰਾਬ ਹੋ ਜਾਂਦੀ ਹੈ ਗੈਸ, ਫੇਰ ਕੰਮ ਆ ਜਾਂਦੀ ਹੈ।
ਹੂੰ
ਇਹ ਦੋ ਵਾਰ ਪੈ ਸਕਦੀ ਹੈ ਤੂੰ, ਮੇਰਾ ਕਹਿਣ ਦਾ ਮਤਲਬ ਸਿਰਫ ਸੌ ਪਾਉਂਡ ਹੀ ਪੈਂਦੀ ਹੋਊਗੀ ਚ।
ਹੂੰ ਨਹੀਂ, ਤੀਹ ਤੀਹ ਪੁਆਇੰਟ ਪੈਂਦੀ ਹੈ।
ਇਹ ਸਾਰਾ ਕੁਝ ਤੁਹਾਨੂੰ ਪਤਾ ਲੱਗ ਰਿਹਾ ਹੈਗਾ ਇੰਜਨ ਦੀ। ਹਾਂ ਹੈ
ਹੋ ਗਈ ਬਸ।
ਇੰਨੀ ਛੇਤੀ
ਹਾਂਜੀ, ਹੱਥ ਲਾ ਕੇ ਛੱਡ ਦੇ,
ਅੱਜ ਹੋ ਗਿਆ ਠੰਡਾ।
ਹਾਂ ਛੱਡ ਦੂੰ
ਛੱਡ ਦੇ। ਹੂੰ ਦੇਖ ਹੱਥ ਲਾ ਕੇ,
ਲਓ ਜੀ ਚਾਚਾ, ਹੁਣ ਠੰਡਾ ਹੋ ਗਿਆ।
ਮੈਂ ਲਾ ਕੇ ਦੇਖਾਂ ਹੱਥ,
ਦੇਖ ਹੱਥ ਲਾ ਕੇ,
ਮੈਂ ਵੀ ਹੱਥ ਲਾ ਕੇ ਨਾ, ਕਰੰਟ ਕਿੱਥੇ ਮਾਰੂਗੇ ਤਾਂ।
ਕਰੰਟ ਤਾਂ ਨਹੀਂ ਮਾਰੂਗਾ?
ਨੀਚੇ ਹੱਥ ਲਾ।
ਉਹ ਭੈਣ ਉਹਦਾ ਠੰਡਾ ਕਰਤਾ ਜਮਾਂ ਹੀ।
ਦਿਖਾਇਆ ਆਪਾਂ।
ਦੇਖ ਲਾ ਬਾ, ਚੱਕ ਲਾ।
ਠੰਡਾ ਬਹੁਤ ਕਰਤਾ ਜੀ।
ਲੈ ਜੀ ਤਾਂ ਹੈ ਨਾ ਐਨ ਬਸ ਓਕੇ ਆ ਨਾ ਹੁਣ ਤਾਂ ਨੇ ਗੈਸ ਤੋਂ ਬਿਨਾਂ ਹੋਰ ਤਾਂ ਕੁਝ ਨਹੀਂ ਕਰਨਾ ਹੈ।
ਓਕੇ ਓਕੇ,
ਚਲੋ ਠੀਕ ਹੈ ਜੀ, ਹੁਣ ਤੇ ਮਿਲਦੇ ਆਪਾਂ ਤੁਹਾਨੂੰ ਕਿਸੇ ਅਗਲੀ ਵੀਡੀਓ ਵਿੱਚ, ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਦੇਖ ਲਾ ਹੁਣ ਜੇ ਕੋਈ ਲੱਗਦਾ ਮਾੜਾ ਮੋਟਾ ਕੁਛ।
ਤਸੱਲੀ ਆ।
ਚਲੋ thank you, ਤਸੱਲੀ ਓ ਚਾਹੀਦੀ ਹੈ ਤੇ ਤੇਰੀ ਤਸੱਲੀ ਚਾਹੀਦੀ ਸਾਡਾ, ਉਹ ਸਾਨੂੰ ਨਹੀਂ ਪਤਾ ਇਸ ਚੀਜ਼ ਬਾਰੇ ਹਨਾ। ਚਲੋ ਜੀ, ਮਿਲਦੇ ਆਪਾਂ ਤੁਹਾਨੂੰ ਕਿਸੇ ਅਗਲੇ ਬਲੌਗ ਦੇ ਵਿੱਚ ਜੀ।